ਮੈਨੂੰ ਯਾਰ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਵਾਰ ਨਹੀਂ ਕਈ ਵਾਰ। ਠੀਕ ਹੈ ਹਾਂਜੀ, ਅੰਮ੍ਰਿਤਪਾਲ ਨੇ।
ਕਿੰਨੇ ਕੋਸ਼ਿਸ਼ ਕੀਤੀ? ਕਿੰਨੇ ਕੋਸ਼ਿਸ਼ ਕੀਤੀ?
ਮੈਂ ਕਿਤੇ ਕੋਈ ਉਹ ਕਹਿਣਾ ਵੀ ਮੈਨੂੰ ਕਿਸੇ ਹੋਰ ਨੇ ਕੀਤੀ, ਮੈਨੂੰ ਉਹਨੂੰ ਮੇਰੇ ਬਾਰੇ ਭੜਕਾ ਦਿੱਤਾ ਗਿਆ ਜਾਂ ਕੀ ਕਰ ਦਿੱਤਾ ਗਿਆ। ਹਾਲਾਂਕਿ ਮੈਂ ਉਹਦੇ ਖਿਲਾਫ ਕਦੇ ਨਹੀਂ ਸੀ ਬੋਲਿਆ। ਮੈਂ ਇੱਕੋ ਗੱਲ ਕਹੀ ਸੀ ਵੀ ਹਰਨੇਕ ਸਿੰਘ ਫੌਜੀ ਨੂੰ ਦੀਪ ਸਿੱਧੂ ਪ੍ਰਧਾਨ ਬਣਾ ਕੇ ਗਿਆ, ਮੈਂ ਤਾਂ ਇਹਨੂੰ ਮੰਨਦਾ ਹਨਾ। ਤੇ ਇਹ ਗੱਲ ਠੀਕ ਹੈ ਵੀ ਫੌਜੀ ਹੁਣੀ ਨਲਾਇਕ ਬੰਦੇ ਨੇ ਹਨਾ, ਉਹਨਾਂ ਨੂੰ ਨਹੀਂ ਸਮਝ ਹੈਗੀ ਕਿਸੇ ਗੱਲ ਦੀ, ਨਾ ਉਹਨਾਂ ਨੂੰ ਪੰਥ ਦਾ ਪਤਾ। ਕੱਲ੍ਹ ਅੰਮ੍ਰਿਤ ਛਕੇ ਨੇ ਉਹਨਾਂ ਨੇ ਹਨਾ, ਬੜੇ ਬੜੇ ਡਾਂਗਾਂ ਚੱਕ ਕੇ ਤੁਰੇ ਫਿਰਦੇ ਨੇ, ਨਹੀਂ ਉਹਨਾਂ ਨੂੰ ਪੰਥ ਦੀ ਔਰ ਪੰਜਾਬ ਦੀ ਲੜਾਈ ਦਾ ਪਤਾ, ਨਲਾਇਕ ਨੇ। ਪਰ ਯਾਰ ਮੈਨੂੰ ਪਹਿਲਾਂ ਤਾਂ ਇੱਕ ਗੱਲ ਦੱਸੋ, ਸਾਰੀ ਜ਼ਿੰਦਗੀ ਜਿਸ ਪਰਿਵਾਰ ਨੇ ਚਾਰ ਪੁਸ਼ਤਾਂ ਪੰਥ ਲਈ ਲਾਤੀਆਂ ਹੋਣ, ਸਾਡੇ ਬਜ਼ੁਰਗ ਅਕਾਲੀ ਸੀ ਪਹਿਲਾਂ, ਜਦ ਤੋਂ ਸੰਤ ਜਰਨੈਲ ਸਿੰਘ ਹੁਣੀ ਆ ਗਏ, ਜਦ ਤੋਂ ਸੰਤ ਜਰਨੈਲ ਸਿੰਘ ਉਹਨਾਂ ਦੀ ਸੋਚ ਤੇ ਚੱਲਦੇ ਰਹੇ, ਸਾਰੀ ਜ਼ਿੰਦਗੀ ਉਹ ਲਾਤੀ। ਮੈਂ ਵੀ ਬੁੱਢਾ ਬੁੱਢਾ ਹੋ ਗਿਆ, ਮੈਂ ਛੋਟਾ ਜਿਹਾ ਸੀ ਜਦ ਸੰਤ ਜਰਨੈਲ ਸਿੰਘ ਉਹਨਾਂ ਦੇ ਦਰਸ਼ਨ ਕੀਤੇ। ਮੈਂ ਧਰਮ ਯੁੱਧ ਮੋਰਚੇ 'ਚ ਹਿੱਸਾ ਲਿਆ ਹੋਇਆ।